ਪਾਣੀ ਪੂਣੀ ਚੈੱਕ ਕਰਦੇ ਆ ਕਿੰਨਾ ਕੁ ਠੰਡਾ, ਕਿੰਨਾ ਕੁ ਗਰਮ ਆ। ਬਹੁਤ ਬਹੁਤ ਘੈਂਟ ਚੀਜ਼ਾਂ ਆਉਣੀਆਂ ਹਲੇ ਅੱਗੇ ਆਪਣੇ ਬਲੌਗ ਦੇ ਵਿੱਚ। ਲਦਾਖ ਵੀ ਚੱਲ ਕੇ ਆਵਾਂਗੇ ਆਪਾਂ। ਪ੍ਰੀ ਵੈਡਿੰਗ ਦਾ ਇੱਥੇ ਕੋਈ ਚਾਰਜਸ ਨਹੀਂ ਹੈਗਾ। ਸਾਰੀ ਬੈਂਕ Sonmarg ਦੀ ਭਰੀ ਪਈ ਆ snow ਨਾਲ, ਪੂਰੀ snow ਪੈਣ ਲੱਗ ਗਈ। ਤਾਂ ਤੋਂ ਲੋਕ ਦੇਖੋ ਕਿਵੇਂ ਭੱਜਦੇ ਆ। ਚਲੋ ਬਈ, ਆ ਗਿਆ ਮੋਟਰਸਾਈਕਲ ਆਪਣਾ। ਵੀ ਸੂਰਜ ਬਾਬਾ, ਤੈਨੂੰ ਤਾਂ ਨਹੀਂ ਨਿਕਲਣ ਦਿੰਦੇ ਲੱਗਦਾ, ਖਤਰਾ ਪੂਰਾ ਖਤਰਾ। ਲਓ ਜੀ, ਤੁਰਦੇ ਫਿਰਦੇ ਆਪਾਂ ਆ ਗਏ ਉੱਪਰ। ਉਹ ਤਾਂ ਪਹਾੜੀ ਦੇ ਵੀ ਚੱਲਦੇ ਆ ਨਾ, ਮੈਗੀ ਮੂਗੀ ਖਾਂਦੇ ਇੱਥੇ ਆ ਕੇ। ਤੁਰੇ ਤਾਂ ਕਾਫੀ ਹੈ ਨਹੀਂਗੇ, ਚਲੋ ਬਰਫ਼ ਦੇ ਵਿੱਚ ਮੈਗੀ ਖਾਣ ਦਾ ਨਜ਼ਾਰਾ ਵੱਖਰਾ ਹੀ ਹੁੰਦਾ। ਆ ਵਿਆਹ 'ਚ ਕਿਸੇ ਨੇ ਜਾਣਾ, ਇੱਥੇ ਵੀ ਜਾ ਸਕਦੇ, ਕਿਤੋਂ ਨਹੀਂ ਤੁਰਿਆ ਜਾਂਦਾ। ਸਾਢੇ ਤਿੰਨ ਸੌ ਰੁਪਈਆ ਲੈਂਦੇ ਆ ਇੱਕ ਵਿਊ ਪੁਆਇੰਟ ਦਾ, ਸਾਢੇ ਤਿੰਨ ਸੌ ਰੁਪਈਆ ਲੈਂਦੇ ਨੇ। ਤੇ ਆਹ ਦੇਖੋ, ਖਾਂਦੇ ਆ ਲੋਕ ਮੈਗੀ ਵਗੈਰਾ, ਇੰਜੋਏ ਕਰਦੇ ਆ। ਇਸ ਤੋਂ ਪਿਛਲੀ ਸਾਈਡ ਨਦੀ ਜਾਂਦੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਨਾ, ਸਿੰਧ ਨਦੀ ਜਿਹੜੀ ਨਾਲ ਨਾਲ ਜਾਂਦੀ ਆਪਾਂ ਨੂੰ ਮਿਲੀ ਸੀ ਇੱਥੇ। ਲਓ ਜੀ, ਆ ਗਏ ਨਦੀ ਦੇ ਕਿਨਾਰੇ, ਚੱਲਦੇ ਆ ਨਦੀ ਦੇ, ਫਿਰ ਪਾਣੀ ਪੂਣੀ ਚੈੱਕ ਕਰਦੇ ਆ ਕਿੰਨਾ ਕੁ ਠੰਡਾ, ਕਿੰਨਾ ਕੁ ਗਰਮ ਆ। ਵੈਸੇ ਠੰਡਾ ਹੀ ਹੋਣਾ, ਗਰਮ ਤਾਂ ਨਹੀਂ ਹੋਣਾ। ਚਲੋ ਪਹੁੰਚ ਗਏ ਆ। ਸਾਹਮਣੇ ਆਪਣੀ ਸਿੰਧ ਨਦੀ ਆ, ਤੁਹਾਨੂੰ ਦੱਸ ਚੁੱਕਿਆ ਬਹੁਤ ਵਾਰੀ। ਤੇ ਚਲੋ ਜਿਹੜੇ ਵੀਰ ਨੇ ਨਾ ਕਈ ਵਾਰੀ ਪਿਛਲੇ ਬਲੌਗ ਨਹੀਂ ਵੇਖੇ ਹੋਣੇ, ਵੈਸੇ ਤਾਂ ਤਕਰੀਬਨ ਸਾਰੇ ਵੀਰ ਦੇਖ ਹੀ ਰਹੇ ਨੇ ਆਪਣੇ। ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਸਬਸਕ੍ਰਾਈਬ ਵਾਲੀ ਤਾਂ ਗਰਦ ਕੱਢ ਦਿਆ ਕਰੋ, ਠੀਕ ਆ। ਤੇ ਅੱਗੇ ਹੀ ਬਥੇਰਾ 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 ਕੁਛ ਆਉਣਾ ਅੱਗੇ ਹਲੇ, ਬਹੁਤ ਬਹੁਤ ਘੈਂਟ ਚੀਜ਼ਾਂ ਆਉਣੀਆਂ ਹਲੇ ਅੱਗੇ ਆਪਣੇ ਬਲੌਗ ਦੇ ਵਿੱਚ, ਬਣੇ ਰਹੋ ਸਾਡੇ ਨਾਲ। ਆ ਦੇਖੋ, ਦੇਖਦੇ ਆਂ ਫਿਰ ਨਦੀ ਦੇ ਕਿਨਾਰੇ ਸਿੰਧ ਨਦੀ ਨੂੰ ਜੇ ਬਿਲਕੁਲ ਕੋਲੋਂ। ਉਹਦੇ ਤਾਂ ਗਏ ਸੀ ਆਪਾਂ ਕੱਲ, ਤੇ ਕੋਲੇ ਵੀ ਗਏ ਸੀ ਪਰ ਉਹਦੇ ਵਿੱਚ ਨਹੀਂ ਉਤਰੇ ਸੀ। ਇੱਥੇ ਥੋੜਾ ਵਿੱਚ ਉਤਰਾਂਗੇ ਕਿਉਂਕਿ ਬੂਟ ਬਾਟ ਉਦਾਂ ਦੇ ਪਾਏ ਹੋਏ ਆਪਣੇ। ਚੱਲਦੇ ਆਂ ਫਿਰ, ਉਤਰਦੇ ਆਂ ਨਾ, ਚੈੱਕ ਕਰਦੇ ਆਂ ਨਦੀ ਦਾ ਪਾਣੀ ਪੂਣੀ, ਫਿਰ ਦਿਖਾਉਂਦੇ ਆਂ ਤੁਹਾਨੂੰ ਕੀ ਹਿਸਾਬ ਕਿਤਾਬ ਆ। ਲਓ ਜੀ, ਆ ਗਏ ਨਦੀ ਦੇ ਬਿਲਕੁਲ ਕੰਢੇ ਆ। ਦੇਖੋ ਚਾਰੇ ਪਾਸੇ ਦਾ ਵਿਊ। ਇੱਧਰ ਆ ਵਿਊ ਕੁਛ ਜ਼ਿਆਦਾ ਤਕੜਾ ਕੰਮ, ਜ਼ਿਆਦਾ ਫੋਟੋਆਂ ਆਹੀ ਵਿਊ ਨਾਲ ਹੁੰਦੀਆਂ ਨੇ ਇੱਧਰ, ਕਿਉਂਕਿ ਬਰਫ਼ ਦਾ ਪਹਾੜ ਆ ਨਾ ਸਾਹਮਣੇ, ਗਲੇਸ਼ੀਅਰ ਦਿੰਦਾ ਇੱਥੋਂ ਫੜ ਕੇ ਆਪਾਂ ਨੂੰ ਬਿਲਕੁਲ। ਪਾਣੀ ਦੀ ਆਵਾਜ਼ ਚੈੱਕ ਕਰਿਓ ਮਾੜੀ ਜੀ, ਬਹੁਤ ਜ਼ਿਆਦਾ ਆ ਪਾਣੀ ਦੀ ਆਵਾਜ਼, ਤੁਹਾਨੂੰ ਵੈਸੇ ਪਤਾ ਲੱਗੀ ਜਾਂਦਾ ਉਹ ਨਾਲ ਦੀ ਨਾਲ। ਸਾਹਮਣੇ ਆਪਣੇ ਗਲੇਸ਼ੀਅਰ ਆ ਉੱਪਰ ਬਿਲਕੁਲ, ਉਹ ਜਿਹੜਾ ਤੁਸੀਂ ਹੁਣੀ ਦੇਖ ਕੇ ਹਟਿਆ ਆਪਣਾ ਗਲੇਸ਼ੀਅਰ ਆ। ਤੇ ਸਾਹਮਣੇ ਲਦਾਖ ਵੀ ਆਗਾ, ਕਦੇ ਮੌਕਾ ਮਿਲਿਆ ਲਦਾਖ ਵੀ ਚੱਲ ਕੇ ਆਵਾਂਗੇ ਆਪਾਂ। ਦੇਖੋ ਐ ਚੈੱਕ ਹੁੰਦਾ ਕਹਿੰਦੇ, ਕੀ ਪਹਿਚਾਨ ਹੈ ਇਹਦੀ?
ये पानी के अंदर में पूरा गल जाता है सर केसर।
ਪੂਰਾ ਗਲ ਜਾਏਗਾ, ਇੱਕ ਵੀ ਪੱਤੀ ਨਹੀਂ ਬਚੇਗੀ।
हाँ, अगर घास नहीं बचेगी। अगर घास होगा, रबड़ होगा, धागा होगा, प्लास्टिक होगा, वो नहीं गलेगी। असल होगा, इसका एक दाना नहीं बचेगा सर जी।
और जितना गलाओगे ना आप उतना इसका महक देखना सर, सूंघ के जो है।
ਹੂੰ
ये कौन से बिस्किट है?
देखो पूरा गल गया ना सर, उसका स्मेलिंग देखो, सूंघ के देखो।
ਹੂੰ ਸਮੈਲ ਤਾਂ ਕਾਫੀ ਹੈ।
ये कितने का?
इसका बड़ा पहचान ऐसा मुट्ठी आपके इधर वाले हाथ में सूंघ के देखो, बैक साइड कोई महक है? Back side back side back side नहीं है ना?
एक लिया है मैंने।
ਨਹੀਂ ਹੈ।
इधर ऐसा दबा के घिसो,
ਵਾਹ ਓਏ, ਸਹੀ ਗੱਲ ਆ।
ਕਿੰਨੀ ਧੁੱਪ ਓਏ।
उनके हाथ में घिसो, उनका एक हाथ बैक साइड करो सर।
ਤੇ ਆ ਆ ਚੱਲੀ ਜਾਂਦੇ ਤੇ ਇੱਧਰ ਕਰੀ, ਇੱਧਰ ਕਰੀ ਚੱਲ। ਜੇ ਆਪਾਂ ਮੰਨ ਕੇ ਚੱਲੋ, ਆ ਦੇਖੋ ਇੱਧਰ ਕੁਛ ਨਹੀਂ ਹੈਗਾ, ਇੱਧਰ ਆ ਨਾ ਜੇ ਕੋਟੀ ਮਟਕੇ ਤੇ ਆ
ਓਏ, ਉਂਗਲਾਂ ਵਿੱਚ ਦੀ ਸਮੈਲ ਜਾਂਦੀ ਆ।
अरे नहीं नहीं नहीं,
ਆ ਇਹਦੇ ਵਿੱਚ ਦੀ ਆ, ਉਂਗਲਾਂ ਨਹੀਂ ਇੱਥੇ ਆਈ ਘਸਾਇਆ, ਦੇਖ ਪੂਰੀ ਸਮੈਲ ਆਉਂਦੀ ਆ ਪਿਓਰ ਦਾ।
उनके हाथ में घिसो, उनके हाथ, उनके हाथ।
ਆ ਦੇਖ,
ये सर बढ़िया वाली इधर।
ਸਿਖਾਂ ਕੇ ਦੇਖ। ਹਾਂ, ਕਿਉਂ ਸਹੀ ਗੱਲ ਆ, ਆਹੀ ਪਛਾਣ ਆ ਇਹਦੀ ਪਿਓਰ ਦੀ। ਕਿਸੇ ਵੀਰ ਫੋਟੋਗ੍ਰਾਫਰ ਨੇ ਪ੍ਰੀ ਵੈਡਿੰਗ ਕਰਨ ਆਉਣਾ ਨਾ ਇੱਥੇ, ਪ੍ਰੀ ਵੈਡਿੰਗ ਦਾ ਇੱਥੇ ਕੋਈ ਚਾਰਜਸ ਨਹੀਂ ਹੈਗਾ, ਫ੍ਰੀ ਆ, ਸਾਰੇ kashmir ਦੇ ਵਿੱਚ ਫ੍ਰੀ ਆ। ਪ੍ਰੀ ਵੈਡਿੰਗ ਕਰਨ ਆ ਸਕਦੇ ਹੋ। ਆ ਵੀ ਵੀਰ ਪਹੁੰਚਿਆ ਇੱਥੇ, ਨਵਾਂ ਕਪਲ ਆਇਆ। ਜੇ ਕਿਸੇ ਵੀਰ ਨੇ, ਆਪਣੇ ਫੋਟੋਗ੍ਰਾਫਰ ਵੀਰ ਨੇ ਇੱਥੇ ਪ੍ਰੀ ਵੈਡਿੰਗ ਕਰਨ ਦੀ ਖਾਤਰ ਆਉਣਾ kashmir ਦੇ ਵਿੱਚ, ਸਾਰੇ kashmir ਦੇ ਵਿੱਚ ਕੋਈ ਚਾਰਜਸ ਨਹੀਂ, ਬਿਲਕੁਲ ਫ੍ਰੀ ਆ। ਆ ਸਕਦੇ ਹੋ ਪ੍ਰੀ ਵੈਡਿੰਗ ਕਰਵਾਉਣ ਦੀ ਖਾਤਰ, ਜੇ ਕਿਸੇ ਕਪਲ ਨੇ ਆਉਣਾ ਉਹ ਆ ਸਕਦੇ ਹੋ, ਕੋਈ ਚਾਰਜਸ ਨਹੀਂ ਹੈਗੇ ਇੱਥੇ। ਲਓ ਜੀ, ਇੰਨੇ ਘੈਂਟ ਵਿਊ ਦੇ ਵਿੱਚ Sonmarg ਦੇ ਵਿੱਚ ਮੈਗੀ ਟਰਾਈ ਕਰੋ, ਠੰਡ ਦੇ ਵਿੱਚ ਬਹੁਤ ਘੈਂਟ ਲੱਗਦੀ ਆ। ਪੀਂਦੇ ਆ, ਖਾਂਦੇ ਆ ਮੈਗੀ ਮੂਗੀ, ਚਾਹ ਚੁ ਪੀਂਦੇ ਆ। ਸਾਹਮਣੇ ਗਲੇਸ਼ੀਅਰ ਦਾ ਨਜ਼ਾਰਾ, ਚਲੋ ਖਾਂਦੇ ਆ। ਲਓ ਜੀ, ਜਾਏ ਉੱਪਰਲੇ ਪਾਸੇ ਆ ਆਪਾਂ ਘੁੰਮ ਫਿਰ ਰਹੇ, ਉੱਪਰ ਬਰਫ ਹੀ ਆ ਬਸ, ਨਦੀ ਤੇ ਤੁਹਾਨੂੰ ਦਿਖਾਈ ਦਿੱਤਾ ਸੀ। ਕਰ ਲਓ ਲਾਸਟ ਟਾਈਮ ਇੰਜੋਏ ਵਿਊ ਨੂੰ, ਤੇ ਆਪਾਂ ਵੀ ਚੱਲਦੇ ਆਂ ਫਿਰ ਆ ਜਗ੍ਹਾ ਦੇ ਉੱਤੋਂ। ਪੂਰੀ ਬਰਫ ਹੀ ਬਰਫ ਸੀਗੀ ਇੱਥੇ। ਇਸ ਤੋਂ ਬਾਅਦ ਚੱਲਦੇ ਆਂ, ਲੈਂਦੇ ਆਂ ਢਾਣੇ ਢੂਣੇ ਸਕੂਟਰ ਦੇ ਉੱਤੇ। ਚਲੋ ਬਾਏ ਬਾਏ ਕਰਦੇ ਆਂ ਰਾਹ ਨੂੰ, ਤੇ ਜਾ ਕੇ ਫਿਰ ਬਾਈ ਨਾਲ ਕਹਿੰਦੇ ਆ ਫਿਰ ਸਕੂਟਰ ਵਗੈਰਾ ਕਹਿੰਦਾ ਸੀ ਇੱਥੇ ਕਰ ਲਿਓ, ਵਧੀਆ ਗਾ। ਤੇ ਅਸੀਂ ਤਾਂ ਵਿੱਚ ਹੀ ਇਨਕਲੂਡ ਕਰ ਲਿਆ ਸੀਗਾ। ਚਲੋ ਚੱਲਦੇ ਆਂ ਫਿਰ ਰਸਤੇ ਦੇ ਵਿੱਚ ਜਾ ਕੇ ਫਿਰ ਸਕੂਟਰ ਵਗੈਰਾ ਇੰਜੋਏ ਕਰਦੇ ਆਂ। ਲਓ ਜੀ, ਉੱਥੋਂ ਸਫ਼ਰ ਕਰਕੇ ਆ ਗਏ ਆਪਾਂ, ਤੇ ਸਾਹਮਣੇ ਆਪਣੇ ਜੰਮੂ kashmir ਦੀ ਬੈਂਕ ਆ ਗਈ Sonmarg ਦੇ ਵਿੱਚ, ਜੰਮੂ ਐਂਡ kashmir ਬੈਂਕ ਦਾ ਨਾਮ ਆ। ਦੇਖੋ ਸਾਰੀ ਬੈਂਕ Sonmarg ਦੀ ਭਰੀ ਪਈ ਆ snow ਨਾਲ। ਤੇ ਆਪਾਂ ਆਹ ਜਿਹੜਾ ਵੀਰ ਸੀਗਾ ਗੱਡੀ ਵਾਲਾ, ਇਹ ਤੋਂ ਪਤਾ ਕੀਤਾ ਸੀਗਾ ਜੇ ਕਿਸੇ ਵੀਰ ਨੇ ਆਪਾਂ ਅਮਰਨਾਥ ਦੀ ਯਾਤਰਾ ਕਰਨੀ ਆ, ਹੈਲੀਕਾਪਟਰ ਜਾਂਦਾ ਗਾ, ਪਚਵੰਜਾ ਸੌ ਰੁਪਈਆ ਲੈਂਦਾ ਹੈਲੀਕਾਪਟਰ। ਜਿਵੇਂ ਉਹ ਜਾਂਦੀਆਂ ਨੇ ਖੱਚਰਾਂ ਗਧੀਆਂ ਜੀਆਂ, ਉਹ ਲੈਂਦੇ ਤਿੰਨ ਹਜ਼ਾਰ ਰੁਪਈਆ। ਤਕਰੀਬਨ ਸਤਾਰਾਂ ਅਠਾਰਾਂ ਕਿਲੋਮੀਟਰ ਆ ਇੱਥੋਂ Sonmarg ਤੋਂ ਯਾਤਰਾ। ਤੇ ਬਾਕੀ ਜੇ ਕਿਸੇ ਵੀਰ ਨੇ ਆਪਦੀ ਗੱਡੀ ਤੇ ਪਰਸਨਲ ਤੇ ਜਾਣਾ, ਕਹਿੰਦਾ ਤਿੰਨ ਚਾਰ ਸਾਲ ਦੇ ਵਿੱਚ ਰੂਟ ਬਣ ਜਾਊਗਾ, ਉਹ ਆਪਦਾ ਪਰਸਨਲ ਗੱਡੀ ਉੱਤੇ ਬਾਈ ਕਰ ਸਕਦਾ ਕੋਈ ਵੀ, ਤਿੰਨ ਚਾਰ ਸਾਲ ਲੱਗਣਗੇ ਪਰ ਉਹ ਰੂਟ ਨੂੰ ਹਲੇ। ਚਲੋ ਇਹ ਬੈਂਕ ਦੇ ਵਿੱਚ ਥੋੜ੍ਹਾ ਜਿਹਾ ਕੰਮ ਸੀਗਾ। ਲਓ ਜੀ, Sonmarg ਦੇ ਵਿੱਚ ਵੀ snow ਪੈ ਗਈ, ਆਹ ਸ਼ੀਸ਼ੇ ਉੱਤੇ ਦੇਖ ਲਓ, ਬਾਕੀ ਇੱਧਰ ਵੀ ਦਿਖਾਉਂਦੇ ਆ ਤੁਹਾਨੂੰ।
ਪੂਰੀ snow ਪੈਣ ਲੱਗ ਗਈ। ਉਹ ਸਾਹਮਣੇ ਦੇਖੋ, ਆਹ ਦੇਖੋ, ਹਾਂ ਪੂਰੀ snow ਪੈਣ ਲੱਗ ਗਈ। ਤਾਂ ਤੋਂ ਲੋਕ ਦੇਖੋ ਕਿਵੇਂ ਭੱਜਦੇ ਆ। ਦੇਖੋ ਪੂਰਾ ਭਰ ਚੱਲਿਆ ਨਾ, ਪੂਰੀ snow ਹੀ snow ਆ। ਚਲੋ ਗੁਲਮਾਰਗ ਵੀ snow ਪੈਣ ਲੱਗ ਗਈ ਸੀ ਆਪਾਂ ਨੂੰ, Sonmarg ਵੀ। snow ਹਟਣ ਦੋ, ਫਿਰ ਇਸ ਤੋਂ ਬਾਅਦ ਦੇਖਦੇ ਹਾਂ, ਕਰਦੇ ਹਾਂ ਰਾਈਡ ਵਗੈਰਾ, ਸਕੂਟਰ ਵਗੈਰਾ। ਤੇ ਜੇ ਹਟ ਗਈ ਨਾ ਫਿਰ ਤਾਂ ਕੀ ਕਹਿਣਾ ਆਪਾਂ ਜੀ। ਚੱਲਿਆ ਉੱਪਰ ਨੂੰ ਹਨਾ ਸਕੂਟਰ ਦੀ ਰਾਈਡ ਕਰਨ। ਸਕੂਟਰ ਦਾ ਪ੍ਰਾਈਸ ਵਗੈਰਾ ਵੀਰ ਤਾਂ ਦੱਸਦਾ ਸੀ ਹਜ਼ਾਰ ਪੰਦਰਾਂ ਸੌ ਰੁਪਏ ਜੇ ਇੱਕ ਜਣੇ ਨੇ ਕਰਨਾ, ਪਰ ਸਾਨੂੰ ਲੱਗਦਾ ਵੀ ਘੱਟ ਹੋਊਗਾ, ਪੰਜ ਚਾਰ ਸੌ ਰੁਪਈਆ ਹੋਊਗਾ। ਤੇ ਹਲੇ ਉਹ ਕਨਫਰਮ ਨਹੀਂ ਹੈਗਾ। ਦੇਖੋ ਉਹ ਦੇਖੋ Sonmarg ਦਾ ਲਿਖਿਆ ਹੋਇਆ ਨਾ ਉੱਪਰ, ਇੱਧਰ ਉੱਪਰ ਸਕੂਟਰ ਰਾਈਡ ਹੋਣੀ ਆ ਸਾਰੀ। ਚੱਲਦੇ ਆ ਪਹਿਲਾਂ ਲਾਈਨ 'ਚ ਲੱਗਦੇ ਆ, ਫਿਰ ਮਿਲਦੇ ਆ ਤੁਹਾਨੂੰ। ਮੀਂਹ ਵਗੈਰਾ ਪੈਣ ਲੱਗ ਗਿਆ ਹਲੇ ਵੀ, ਦੇਖਦੇ ਆ ਜੇ ਤਾਂ ਇਹ ਕੰਮ ਚੱਲੀ ਗਿਆ ਫਿਰ ਤਾਂ ਉੱਤੇ ਲੈਨੇ ਆ ਢਾਣਾ ਢੂਣਾ, ਤੇ ਇਹਨਾਂ ਨੇ ਬੰਦ ਕਰਤਾ ਫਿਰ ਸ਼ਾਇਦ ਕੈਂਸਲ ਹੋ ਜੇ, ਹਲੇ ਕਨਫਰਮ ਨਹੀਂ ਹੈਗਾ ਕਿਉਂਕਿ ਹਲੇ ਲਾਈਨ ਲੱਗੀ ਹੋਈ ਹੈਗੀ, ਅਸੀਂ ਵੀ ਲਾਈਨ ਦੇ ਵਿੱਚ ਹੀ ਆਂਗੇ, ਪਿੱਛੇ ਖੜੇ ਆ ਆਪਣੇ ਬੰਦੇ। ਚਲੋ ਵੇਟ ਕਰ ਰਹੇ ਆ ਇੱਥੇ। ਲਓ ਵੀ ਆਪਣੀ ਵੀ ਆ ਗਈ ਬਾਰੀ, ਤੇ ਆਹ ਆ ਗਈ ਆਪਣੀ ਗੱਡੀ, ਮੋਟਰਸਾਈਕਲ ਆ ਗਿਆ ਆਪਣਾ। ਬਹਿਨੇ ਆ ਇਹਦੇ ਉੱਤੇ, ਦਿਖਾਉਂਦੇ ਆ ਫਿਰ ਤੁਹਾਨੂੰ ਰਸਤੇ ਦਾ ਵਿਊ। ਵੈਸੇ ਮੀਂਹ ਵੀ ਪੈਣ ਲੱਗ ਗਿਆ। ਚਲੋ ਬਈ ਆਹ ਆ ਗਿਆ ਮੋਟਰਸਾਈਕਲ ਆਪਣਾ। ਲਓ ਬਈ ਚੱਲ ਪਏ, ਚੱਲ ਪਿਆ ਕੰਮ, ਪੂਰਾ ਸਿਰਾ ਹੋਇਆ ਪਿਆ। ਰਾਈਡ ਪੱਕਾ ਕਰਿਓ ਬਾਈ ਆਪਣਾ ਨਾਲ, ਪੂਰਾ ਨਜ਼ਾਰਾ, ਪੂਰਾ ਸਿਰਾ ਹੋਇਆ ਪਿਆ ਕੰਮ। ਚੱਲਦੇ ਆ ਤਾਂ ਤੱਕ ਪੂਰਾ ਨਾ, ਵੇਖੋ ਵਿਊ ਦਾ ਇੰਜੋਏ ਲਓ, ਲਓ ਨਜ਼ਾਰੇ ਵਿਊ ਦੇ। ਕਾਫੀ ਤਾਹਾਂ ਤੱਕ ਚੱਲਦੇ ਆ, ਪੂਰਾ Sonmarg ਦੀਂਦਾ ਉੱਤੋਂ।
क्या कर सकता नंबर सर कहाँ से
ਸਰ ਪੰਜਾਬ ਸੇ ਹੈ,
और कौन है साथ में?
ਦੋ ਲੋਗ ਔਰ ਹੈ।
बाद में और कराएगा राइड बाद में।
ਹੈਂ
ये बच्चे को बोल रहा हूँ।
ਚੱਲਦੇ ਆ ਤਾਂ ਨੂੰ। ਅਗਰ ਜੇ ਤੁਸੀਂ ਆਪ ਚਲਾਉਣਾ ਤਾਂ ਪੰਜ ਸੌ ਰੁਪਿਆ ਮੰਗਦੇ ਆ ਬਈ, ਆਪਾਂ ਤਾਂ ਨਜ਼ਾਰੇ ਹੀ ਲੈਣਾ, ਪਿੱਛੇ ਬਹਿ ਕੇ ਲੈ ਲਓ। ਦੇਖੋ ਪੂਰਾ ਘੁਮਾ ਕੇ ਲੈ ਕੇ ਆਉਣਗੇ ਇਦਾਂ। ਲਓ ਵਿਊ ਦੇ ਨਜ਼ਾਰੇ ਪੂਰੇ Sonmarg ਦੇ ਉੱਪਰ ਦੇ ਟੌਪ ਤੇ ਚੱਲਦੇ ਆ। ਦੇਖੋ ਇੱਧਰ ਘੈਂਟ ਆ ਬਾਈ, ਇਹ ਨਾ ਮਿਸ ਕਰਿਓ। ਬਾਕੀ ਤੁਸੀਂ ਜੇ ਇਹਨਾਂ ਨਾਲ ਹੀ ਗੱਲ ਵਗੈਰਾ ਕਰਨੀ ਹੈਗੀ ਤਾਂ ਬਾਰਾਂ ਸੌ ਰੁਪਏ ਲੈਂਦੇ ਆ ਰਾਈਡ ਤੇ, ਤੁਸੀਂ ਆਪ ਚਲਾਉਣੀ ਆ ਐਕਸਟਰਾ ਪੰਜ ਸੌ ਰੁਪਏ ਲੈਣਗੇ। ਤੇ ਆਪਾਂ ਤਾਂ ਗੱਲ ਕਰ ਲਈ ਸੀ ਸਾਰੀ ਗੱਡੀ ਵਾਲੇ ਵੀਰ ਨਾਲ, ਉਹਨੇ ਆਪਣੇ ਤਿੰਨਾਂ ਦਾ ਰੁਪਈਆ ਪੈਂਤੀ ਸੌ ਲੈ ਪੈਂਤੀ ਸੌ ਰੁਪਈਆ ਲਿਆ ਸੀ, ਵਿੱਚ ਹੀ ਰਾਈਡ ਸੀਗੀ ਆਪਣੀ। ਲੈ ਵੀ ਸੂਰਜ ਬਾਬਾ ਤੈਨੂੰ ਤਾਂ ਨਹੀਂ ਨਿਕਲਣ ਦਿੰਦੇ ਲੱਗਦਾ।
ਲੈ ਵੀਰ snow ਚੱਕੀ ਜਾਂਦਾ, ਸਾਈਡ ਤੇ ਕਰੀ ਜਾਂਦਾ। ਲਓ ਆ ਗਏ ਟੌਪ ਤੇ, ਕਾਫੀ ਲੰਮੀ ਰਾਈਡ ਆ, ਜ਼ਰੂਰ ਕਰਿਓ ਹਨਾ ਵੀਰੇ। ਇਦਾਂ ਬਾਹਰ ਵਗੈਰਾ ਨਿਕਲਿਆ ਕਰੋ ਹਨਾ, ਤੁਹਾਨੂੰ ਅੱਗੇ ਵੀ ਬਥੇਰਾ ਦੱਸਦੇ ਆ। ਬਹੁਤ ਟਨਲ ਬਣਦੀ ਆ ਵੀਰੇ ਜਿਹੜੀ ਲੇਹ ਨੂੰ ਜਾਊ ਸਿੱਧੀ। ਤੇ ਵਿੱਚ ਮਾਰੇਗਾ। ਚਲੋ ਬਹੁਤ ਬਹੁਤ ਬਰਫ ਹੈ, ਦੇਖੋ ਹੈ ਤਾਂ ਹੈ ਖਤਰਾ, ਪੂਰਾ ਖਤਰਾ, ਪਰ ਆਪਾਂ ਤਾਂ ਪਿੱਛੇ ਹੀ ਬਹਿਣਾ ਨਾ।
जंगल देखो, खूबसूरत जंगल
ਕੌਣ ਸਾ ਹੈ ਜੰਗਲ?
ये है ना, ये क्या है?
ਹਾਂ ਜੰਗਲ ਹੈ ਪੂਰਾ, ਸਹੀ ਹੈ। ਆਪਾਂ ਲਈ ਜਾਂਦੇ ਆ ਪੂਰੇ ਨਜ਼ਾਰੇ ਵੀਰੇ, ਜ਼ਰੂਰ ਆਓ ਹਨਾ, ਇੰਜੋਏ ਕਰੋ, ਇੱਥੋਂ ਘੁੰਮੇ ਫਿਰੋ, ਐਸ਼ ਕਰੋ ਪੂਰੀ। ਤੇ ਆਪਣੇ ਬੰਦੇ ਉੱਪਰ ਖੜੇ ਆਗੇ, ਵੇਟ ਕਰ ਰਹੇ ਆਪਣੀ ਪੂਰੀ ਹਨਾ, ਚੱਲਦੇ ਆ ਉਹਨਾਂ ਕੋਲੇ। ਹਾਂ ਬਈ, ਜੇ ਕਿਸੇ ਬੰਦੇ ਨੇ ਲੇਟਣਾ ਲੁੱਟਣਾ ਇੱਥੇ ਆ ਜਾਓ, ਪੂਰਾ ਨਜ਼ਾਰਾ ਐਂਡ। ਤੇ ਇਸ ਤੋਂ ਉੱਪਰ ਵੀ ਟੌਪ ਕਾਫੀ ਆ, ਜੇ ਕਿਸੇ ਨੇ ਜਾਣਾ ਉਹਦਾ ਐਕਸਟਰਾ ਲੈਂਦੇ ਇਹ, ਇੱਥੇ ਤੱਕ ਫ੍ਰੀ ਆ ਸਾਰਾ। ਤੇ ਪੂਰੀ snow ਦੇ ਵਿੱਚ ਆ ਇਸ ਟਾਈਮ, ਬਰਫ਼ ਵਗੈਰਾ snow ਪੈ ਕੇ ਵੀ ਹਟੀ ਆ ਥੋੜੀ ਜਿਹੀ ਨਾ, ਤੇ ਬਾਅਦ ਚੋਂ ਮੀਂਹ ਆ ਜਾਂਦਾ। ਤੇ ਬਈ ਚੱਲ ਗਏ ਵਾਪਸ ਇੱਥੋਂ, ਕਰਦੇ ਆ ਬਾਏ ਬਾਏ Sonmarg ਦੀ। ਟੌਪ ਦੇ ਉੱਤੇ ਸੀਗੇ ਆਪਾਂ ਇਸ ਟਾਈਮ। ਜੇ ਕਿਸੇ ਵੀਰ ਨੇ ਇੰਜੋਏ ਕਰਨਾ ਦੋ ਘੰਟੇ ਕਰ ਸਕਦੇ ਹੋ, ਘੰਟਾ ਦੋ ਘੰਟੇ। ਆਪਾਂ ਤਾਂ ਪੰਦਰਾਂ ਵੀਹ ਮਿੰਟ ਇੰਜੋਏ ਕੀਤਾ ਇੱਥੇ। ਹੋਰ ਤਕਰੀਬਨ ਤੁਹਾਨੂੰ ਸਾਰਾ ਕੁਝ ਕਵਰ ਕਰਤਾ ਨਾ, ਦੱਸਤਾ ਪ੍ਰਾਈਸ ਵਗੈਰਾ ਸਾਰਾ ਕੁਝ ਤੁਹਾਨੂੰ ਦੱਸਤਾ ਇੱਥੇ। ਤੇ ਬਸ ਥੱਲੇ ਚੱਲਦੇ ਆਂ ਜਾ ਕੇ, ਫਿਰ ਇਸ ਤੋਂ ਬਾਅਦ ਹਨਾ ਬਣਾਉਂਦੇ ਆ ਪਲਾਨ ਵੀ ਕਿੱਧਰ ਨੂੰ ਜਾਣਾ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣਾ ਕੋਈ ਖਾਸ ਪਲਾਨ ਨਹੀਂ ਹੁੰਦਾ ਨਾ, ਆਪਾਂ ਪਲਾਨ ਦੇ ਹਿਸਾਬ ਨਾਲ ਨਹੀਂ ਚੱਲਦੇ, ਆਪਾਂ ਨੂੰ ਜਿਵੇਂ ਲੋਟ ਜਿੱਧਰ ਦੀ ਲੱਗਦਾ ਉੱਧਰ ਨੂੰ ਜਾ ਵੜੀਦਾ ਗਾ। ਤੇ ਜੇ ਬਾਈ ਪਲਾਨ ਵਗੈਰਾ ਬਣਾਈਏ ਨਾ, ਉਹ ਗੱਲਾਂ ਹੁੰਦੀਆਂ ਨਹੀਂ ਯਾਰ, ਘੱਟ ਵੱਧ ਹੀ ਬਣਦੇ ਆ ਪਲਾਨ, ਸਕਸੈਸ ਨਹੀਂ ਹੁੰਦੇ ਪਲਾਨ ਜ਼ਿਆਦਾ। ਤੁਸੀਂ ਵੀ ਜੇ ਕਿਤੇ ਘੁੰਮਣਾ ਹੋਵੇ ਨਾ ਤਾਂ ਥੋੜਾ ਜਿਹਾ ਪਲੈਨਿੰਗ ਵਗੈਰਾ ਨਾ ਕਰਿਆ ਕਰੋ ਬਾਹਲੀ, ਥੋੜਾ ਮੋਟਾ ਕਰ ਲਿਆ ਕਰੋ ਚਲੋ, ਤੇ ਫੇਰ ਹੀ ਘੁੰਮਣ ਦਾ ਨਜ਼ਾਰਾ ਆਉਂਦਾ। ਪਲਾਨ ਕਰਕੇ ਘੁੰਮੇ ਤਾਂ ਕੀ ਘੁੰਮੇ। ਤੇ ਜੇ ਆਪ ਚਲਾਉਣੀ ਆ ਤਾਂ ਪੰਜ ਸੌ ਰੁਪਈਆ ਐਕਸਟਰਾ ਦੇਣਾ ਪੈਂਦਾ, ਕੋਈ ਚੱਕਰ ਨਹੀਂ, ਰੋਕਦੇ ਨਹੀਂ ਗੇ, ਚਲਾ ਸਕਦੇ ਆ, ਪਰ ਇੱਕ ਸਾਈਡ ਦਾ ਪੰਜ ਸੌ ਆ। ਇਹਨਾਂ ਦਾ ਵੀ ਤੁਹਾਨੂੰ ਦੱਸਿਆ ਸੀ ਮੈਂ ਪੰਜ ਸੱਤ ਸੌ ਰੁਪਈਆ, ਸਾਢੇ ਤਿੰਨ ਸੌ ਇੱਕ ਪਾਸੇ ਦਾ ਹੈਗਾ। ਚਲੋ ਪਹੁੰਚ ਗਏ ਆਪਾਂ, ਆ ਲਾਈਨ ਲੱਗੀ ਹੋਈ ਆ, ਪਹਿਲਾਂ ਆਪਾਂ ਵੀ ਖੜੇ ਸੀ ਇੱਥੇ। ਚਲੋ ਬਾਕੀ ਆਪਾਂ ਹੁਣ ਚੱਲਦੇ ਹਾਂ ਹਨਾ, ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਥੋੜਾ ਦੂਰ ਹੋ ਜਾਈਏ ਨਾ।
ਹਾਂ, ਇੱਥੇ ਠੀਕ ਆ। ਚਲੋ ਅੱਜ ਦਾ ਬਲੌਗ ਆਪਾਂ ਇੱਥੇ ਖਤਮ ਕਰਦੇ ਹਾਂ ਸਾਰਾ ਨਾ। Sonmarg ਦਾ ਤੁਹਾਨੂੰ ਦਿਖਾਤਾ ਤਕਰੀਬਨ, ਸ਼ਾਇਦ Sonmarg ਦੇ ਦੋ ਐਪੀਸੋਡ ਬਣ ਜਾਣ ਆਪਣੇ, ਕਿਉਂਕਿ ਕਾਫੀ ਲੰਮਾ ਸੀ ਨਾ Sonmarg ਦੇ ਵਿੱਚ ਐਕਟੀਵਿਟੀਆਂ ਕਾਫੀ ਆ ਤੇ ਆਪਾਂ ਕਵਰ ਕਰ ਲਈਆਂ ਤਕਰੀਬਨ ਸਾਰੀਆਂ ਜਿਹੜੀਆਂ ਕਰਨ ਵਾਲੀਆਂ ਸੀ ਮੇਨ ਮੇਨ। ਤੇ ਬਹੁਤ ਨਜ਼ਾਰਾ। Sonmarg ਪੱਕਾ ਕਰੋ ਵੀਰੇ ਯਾਰ, ਕਨਫਰਮ ਆ ਪੱਕਾ। ਗੁਲਮਾਰਗ ਤੇ Sonmarg, Sonmarg ਦਾ ਪੱਕਾ ਹੀ ਕਰੋ ਯਾਰ, ਜਿਹਨੇ ਆਉਣਾ ਵੀਰ ਨੇ ਇੱਥੇ ਪੱਕਾ ਆਇਓ। ਤੇ ਇਸ ਤੋਂ ਬਾਅਦ ਆਪਾਂ ਹੁਣ ਚੱਲਦੇ ਹਾਂ ਸਿੱਧਾ ਨਾ, ਬਣਾਉਂਦੇ ਹਾਂ ਪਲਾਨ। ਤੇ ਚਲੋ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਲਾਈਕ ਕਮੈਂਟ ਸ਼ੇਅਰ ਵਾਲਾ ਬਟਨ ਨੱਪ ਦਿਆ ਕਰੋ ਵੱਧ ਤੋਂ ਵੱਧ, ਤੇ ਸਬਸਕ੍ਰਾਈਬ ਵੀਰੇ ਵੱਧ ਤੋਂ ਵੱਧ ਕਰਿਆ ਕਰੋ ਨਾ। ਦੇਖਦੇ ਬਹੁਤ ਵੀਰ ਨੇ ਪਰ ਥੋੜਾ ਜਿਹਾ ਨਾ ਸਬਸਕ੍ਰਾਈਬ ਘੱਟ ਕਰਦੇ, ਚਲੋ ਕੋਈ ਨਾ ਕਰ ਲੈਣਗੇ ਹੌਲੀ ਹੌਲੀ। ਤੇ ਚਲੋ ਠੀਕ ਹੈ ਵੀਰੇ, ਮਿਲਦੇ ਹਾਂ ਇਸ ਤੋਂ ਅਗਲੇ ਬਲੌਗ ਦੇ ਵਿੱਚ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ, ਬਾਏ ਬਾਏ।